ਓਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਸਹਿਜ ਨਾਮ ਸਮਾਵੈ। ਸੱਚ ਨੇ ਹੋ ਪੁਰੇ ਸਤਗੁਰੈ ਜੀਓ ਹਉ ਤਿਸ ਸੇਵੀ ਦਿਨ ਰਾਤ ਮੈਂ ਕਦੇ ਨਾ ਬਿਸਰੈ ਜੀਓ ਕਦੇ ਨਾ ਵਿਸਾਰੀ ਨੋ ਦਿਨ ਸਮਾਰੀ ਜਨਾਮ ਲਈ ਤਾਂ ਜੀਵਾ ਸ੍ਰਵਣੀ ਸੁਣੀ ਤਾਂ ਇਹੋ ਮਨ ਤ੍ਰਿਪਤੈ ਗੁਰਮੁਖ ਅੰਮ੍ਰਿਤ ਪੀਵਾ ਨਜ਼ਰ ਕਰੇ ਤਾਂ ਸਤਗੁਰ ਮਿਲੇ ਆਨ ਦੇਨ ਵਿਵੇਕ ਬੁੱਧ ਵਿਚਰੇ ਅੰਦਰ ਸਾਚਾ ਨੇ ਹੋ ਪੂਰੇ ਸਤਗੁਰੈ ਸਤ ਸੰਗਤ ਮਿਲੇ ਵਡ ਭਾਗ ਤਾ ਹਰ ਰਸ ਆ ਜਨ ਰਹਿ ਨਿਵਲਾਏ ਤਾ ਸਹਜ ਸਮਾਵੈ ਜੀਓ ਸਹਜ ਸਮਾਵੈ ਤਾ ਹਰ ਮਨ ਭਾਵੈ ਸਦਾ ਅਤੀਤ ਬੈਰਾਗੀ ਪਲਤ ਪਲਤ ਸੋਭਾ ਜਗ ਅੰਤਰ ਰਾਮ ਨਾਮ ਲਿਵ ਲਾਗੀ ਹਰਖ ਸੋਗ ਦੁਹਾ ਤੇ ਮੁਕਤਾ ਜੋ ਪ੍ਰਭ ਕਰੇ ਸੋ ਭਾ રસ ਆਵੈ ਜੀ ਦੂਜੈ ਭਾਇ ਦੁਖ ਹੋਇ ਮਨ ਮੁਖ ਜਮ ਜੋਹਿਆ ਜੀ ਕੋ ਮੋਹਿਆ ਹਮ ਮਰੋਹਿਆ ਮੇਰੀ ਮੇਰੀ ਕਰਤ ਵਿਹਾਵੈ ਜੋ ਪ੍ਰਭ ਦੇ ਤਿਸ ਚੇਤੇ ਨਾਹੀ ਅੰਤ ਗਿਆ ਪਛਤਾਵੈ ਬੇਨ ਨਾ ਵੇ ਕੋ ਸਾਥ ਨਾ ਚਾਲੈ ਉਤਰਾ ਕਲਤਰ ਮਾਇਆ ਧੋਹਿਆ ਦੂਜੇ ਪਾਇ ਦੁੱਖ ਹੋਇ ਮਨਮੋਖ ਜਮ ਜੋਹਿਆ ਜੀਓ ਕਰੋ ਕਿਰਪਾਲੇ ਹੋ ਮਿਲਾਏ ਮਹਿਲ ਹਰ ਪਾਇਆ ਜੀ ਸਦਾ ਰਹਿ ਕਰ ਜੋੜ ਪ੍ਰਭ ਮਨ ਪਾਇਆ ਜੀ ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ ਹੁਕਮ ਮੰਨ ਸੁਖ ਪਾਇਆ ਆਨੰਦ ਜਪਤ ਰਹੈ ਦਿਨ ਰਾਤੀ ਜੈ ਨਾਮ ਧਿਆਇਆ ਨਾਮੋਂ ਨਾਮ ਮਿਲੀ ਵਡਿਆਈ ਨਾਨਕੋ ਨਾਮ ਮਨ ਭਾਵਾ 啊喂。Oh